ਸਤਿ ਸ਼੍ਰੀ ਅਕਾਲ, PB-32 nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਸਵੇਰ ਤੋਂ ਹੀ ਫੋਨ ਤੇ ਕਾਲਸ ਆ ਰਹੀਆਂ ਸੀ ਕਿ ਕੀ ਭਾਜੀ ਕੱਲ ਜੰਗ ਲੱਗਣ ਜਾ ਰਹੀ ਹੈ। ਬਹੁਤ ਵੀਰਾਂ ਭੈਣਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਈਵਨ ਪਰਦੇਸਾਂ ਤੋਂ ਵੀ ਕਾਲਸ ਆ ਗਈਆਂ ਕਿ ਭਾਜੀ mock drill ਕੀ ਹੈ। ਅੱਧੇ ਤਾਂ ਮੌਕ ਮੌਕ ਹੀ ਕਹੀ ਜਾਂਦੇ, ਉਹਨਾਂ ਨੂੰ ਸਮਝਾਉਣਾ ਪੈਂਦਾ ਕਿ ਬਾਈ mock drill ਹੈ। ਮਤਲਬ ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਹਾਡੀ ਕੱਲ ਐਮਰਜੈਂਸੀ ਸਥਿਤੀ ਨਾਲ ਪ੍ਰਸ਼ਾਸਨ ਨੇ ਕਰਾਉਣੀ ਹੈ ਮੁਲਾਕਾਤ, ਪਰ ਦਿਮਾਗ 'ਚ ਇੱਕ ਗੱਲ ਰੱਖੋ, ਹੱਲੇ ਜੰਗ ਵਰਗੇ ਨਹੀਂ ਬਣੇ ਹਾਲਾਤ। ਤਾਂ ਦੱਸ ਦਈਏ 7 ਮਈ ਨੂੰ ਪੂਰੇ ਦੇਸ਼ ਵਿੱਚ mock drill ਹੋਣ ਜਾ ਰਹੀ ਹੈ ਔਰ mock drill ਇੱਕ ਤਰ੍ਹਾਂ ਦਾ ਅਭਿਆਸ ਹੁੰਦਾ, ਪ੍ਰੈਕਟਿਸ ਹੁੰਦੀ ਹੈ ਕਿ ਐਮਰਜੈਂਸੀ ਸਥਿਤੀ ਜੇ ਬਣ ਗਈ ਤਾਂ ਆਪਾਂ ਕਰਨਾ ਕੀ ਹੈ, ਉਸ ਦੇ ਨਾਲ ਲੜਨਾ ਕੀ ਹੈ। ਤੁਹਾਨੂੰ ਦੱਸ ਦਈਏ mock drill ਕੰਮ ਆਉਂਦੀ ਹੈ ਕਿ ਜਿਵੇਂ ਮੰਨ ਲਓ ਕਿਤੇ ਅੱਗ ਲੱਗ ਜਾਂਦੀ ਹੈ ਜਾਂ ਕਿਤੇ ਬੰਬ ਡਿੱਗ ਜਾਂਦਾ, ਸਪੈਸ਼ਲੀ ਏਅਰ ਰੇਡਸ ਹੋ ਜਾਂਦੀਆਂ, ਮਤਲਬ ਜਹਾਜ਼ ਚੋਂ ਬੰਬ ਸੁੱਟੇ ਜਾਂਦੇ ਆ, ਭੁਚਾਲ ਆ ਜਾਂਦਾ, ਤਾਂ ਉਸ ਸਮੇਂ ਤੁਸੀਂ ਕੀ ਕਰਨਾ, ਤੁਹਾਨੂੰ ਇਹ ਸਿਖਾਉਣਾ ਉਸ ਨੂੰ ਕਹਿੰਦੇ ਆ mock drill। ਮਤਲਬ ਤੁਹਾਨੂੰ ਟ੍ਰੇਨਿੰਗ ਦੇਣੀ ਹੈ, it's a kind of exercise, ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੈ। ਮਤਲਬ ਜੇ ਐਮਰਜੈਂਸੀ ਵਰਗੇ ਹਾਲਾਤ ਬਣ ਜਾਂਦੇ ਆ, ਆਪਾਂ ਲੜਨਾ ਕਿਵੇਂ ਆ। ਹੁਣ ਫੋਰ ਐਨ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਈ ਵੇਲੇ ਸਕੂਲਾਂ ਵਿੱਚ ਬੱਚਿਆਂ ਨੂੰ ਕਰਾਈ ਜਾਂਦੀ ਹੈ mock drill ਕਿ ਜੇ ਸਕੂਲ ਵਿੱਚ ਅੱਗ ਲੱਗ ਗਈ ਤਾਂ ਕਿੱਥੇ ਜਾ ਕੇ ਬੈਠਣਾ, ਤੁਸੀਂ ਕਿਵੇਂ ਬਚਾਅ ਕਰਨਾ, ਤੁਸੀਂ ਭੱਜ ਕੇ ਕਿਹੜੀ ਜਗ੍ਹਾ ਤੇ ਜਾਣਾ, ਜੇ ਕਿਤੇ ਭੁਚਾਲ ਆ ਗਿਆ ਤਾਂ ਕੀ ਕਰਨਾ, ਜੇ ਕਿਤੇ ਕੋਈ ਬਲਾਸਟ ਹੁੰਦਾ ਤਾਂ ਕੀ ਕਰਨਾ। ਮੰਨ ਲਓ ਕਈ ਵੇਲੇ ਸ਼ੀਸ਼ਾ ਟੁੱਟ ਜਾਂਦਾ, ਬੱਚਿਆਂ ਨੂੰ ਦੱਸਿਆ ਜਾਂਦਾ ਕਿ ਤੁਸੀਂ ਬੈਂਚ ਦੇ ਹੇਠਾਂ ਜਾ ਕੇ ਲੁਕਣਾ। ਜੇ ਕਿਤੇ ਭੁਚਾਲ ਦੀ ਸਥਿਤੀ ਬਣਦੀ ਹੈ, ਬੱਚਿਆਂ ਨੂੰ ਦੱਸਿਆ ਜਾਂਦਾ ਕਿ ਤੁਸੀਂ ਭੱਜ ਕੇ ਬਾਹਰ ਆਉਣਾ। ਤਾਂ ਇਹੋ ਜਿਹੇ ਤਰੀਕੇ ਨਾਲ ਕਈ ਵੇਲੇ ਸਕੂਲਾਂ 'ਚ ਵੀ mock drill ਹੁੰਦੀ ਹੈ, ਪਰ ਕੱਲ ਵੱਡੇ ਲੈਵਲ ਤੇ, ਵੱਡੇ ਪੱਧਰ ਤੇ mock drill ਹੋ ਰਹੀ ਹੈ, ਕਿਉਂਕਿ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਲਵਾਮਾ ਵਿੱਚ ਜੋ 26 ਬੇਕਸੂਰ ਭਾਰਤੀਆਂ ਨੂੰ ਮਾਰਿਆ ਗਿਆ, ਉਸ ਤੋਂ ਬਾਅਦ ਸਥਿਤੀ ਜਿਹੜੀ ਆ ਤਣਾਅਪੂਰਵਕ ਬਣੀ ਹੈ ਪਾਕਿਸਤਾਨ ਦੇ ਨਾਲ। ਤੇ ਕੱਲ ਪੂਰੇ ਦੇਸ਼ ਵਿੱਚ mock drill ਹੋ ਰਹੀ ਹੈ ਔਰ ਸਿਵਲ ਡਿਫੈਂਸ mock drill ਹੋ ਰਹੀ ਹੈ। 244 ਡਿਸਟ੍ਰਿਕਟਸ ਜਿਹੜੇ ਆ ਸਾਡੇ ਦੇਸ਼ ਦੇ, ਉਹਨਾਂ ਥਾਵਾਂ ਤੇ ਇੱਕ ਤਰੀਕੇ ਜਾਗਰੂਕ ਕਰਨ ਵਾਲੀ ਲੋਕਾਂ ਨੂੰ ਇਹ ਜਿਹੜੀ mock drill ਹੁੰਦੀ ਹੈ, ਹੋਣ ਜਾ ਰਹੀ ਹੈ ਕਿ ਏਅਰ ਰੇਡਸ ਜਦੋਂ ਹੁੰਦੀਆਂ ਆਪਾਂ ਕਿਵੇਂ ਬਚਾਅ ਕਰਨਾ, ਭੱਜ ਕੇ ਬੰਕਰਾਂ ਵਿੱਚ ਕਿਵੇਂ ਜਾਣਾ, ਸੁਰੱਖਿਅਤ ਕਿਵੇਂ ਰੱਖਣਾ ਆਪਣੇ ਆਪ ਨੂੰ, ਜਦੋਂ ਬੰਬ ਸਿੱਟੇ ਜਾਂਦੇ ਉਦੋਂ ਕੀ ਕਰਨਾ। ਔਰ ਇਹਨੂੰ ਪੰਜ ਕੈਟਾਗਰੀਆਂ ਵਿੱਚ ਜਿਹੜਾ ਵੰਡਿਆ ਗਿਆ, ਮੈਂ ਤੁਹਾਨੂੰ ਦੱਸ ਦਿੰਦਾ ਕਿ ਪੰਜ ਕੈਟਾਗਰੀਜ਼ ਕਿਹੜੀਆਂ ਨੇ। ਔਰ ਜੇ ਨਵੇਂ ਸ਼ਹਿਰ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਭੈਣ ਭਰਾ ਕੁਐਸਚਨ ਪੁੱਛ ਰਹੇ ਸੀਗੇ ਕਿ ਕੀ ਕੱਲ ਨਵਾਂ ਸ਼ਹਿਰ ਵਿੱਚ mock drill ਹੋਣੀ ਹੈ। ਤਾਂ mock drill ਕੱਲ ਨਵਾਂ ਸ਼ਹਿਰ 'ਚ ਨਹੀਂ ਹੋਣ ਜਾ ਰਹੀ। ਕਿਹੜੇ ਸ਼ਹਿਰ ਹੈ, ਮੈਂ ਤੁਹਾਨੂੰ ਸ਼ਹਿਰਾਂ ਦੇ ਨਾਮ ਦੱਸ ਦਿੰਦਾ, ਲੇਕਿਨ ਉਸ ਤੋਂ ਪਹਿਲਾਂ ਇਹ ਗੱਲ ਦੱਸ ਦਿੰਦਾ ਕਿ ਹੋ ਸਕਦਾ ਕੱਲ ਸੀਐਮ ਸਾਹਿਬ ਆਣ, ਹਾਲੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ। ਉਹ mock drill ਤਾਂ ਨਹੀਂ ਹੋਣੀ ਕਿ ਜਦੋਂ ਵੀ ਜੇ ਤੁਹਾਡੀ ਪ੍ਰੈਕਟਿਸ ਕਿਵੇਂ ਕਰਾਣੀ ਹੈ, ਪਰ ਇਹ mock drill ਜ਼ਰੂਰ ਹੋਣੀ ਆ ਕਿ ਰਾਹ ਜਿਹੜੇ ਬੰਦ ਬੁੰਦ ਹੋ ਜਾਣੇ ਆ, ਤੁਹਾਨੂੰ ਘਰਾਂ 'ਚ ਬਹਿਣਾ ਪੈਣਾ ਜਾਂ ਸੜਕਾਂ ਦੇ ਤੁਸੀਂ ਜਿੱਥੇ ਆਪਣੇ ਡੈਸਟੀਨੇਸ਼ਨ ਤੇ ਪਹੁੰਚਣਾ ਆ ਉੱਥੇ ਪਹੁੰਚਣ ਨੂੰ ਤਕਲੀਫ ਹੋਣੀ, ਕਿਉਂਕਿ ਪਿਛਲੀ ਵਾਰ ਵੀ ਜਦ ਸੀਐਮ ਸਾਹਿਬ ਸਰਕਾਰੀ ਸਕੂਲ 'ਚ ਆਏ ਸੀ, ਮੈਂ ਵੀਡੀਓ ਕੀਤੀ ਸੀਗੀ, ਲੋਕ ਕਿੰਨੇ ਪਿੱਛੇ ਰਹਿ ਗਏ ਸੀ, ਚੰਡੀਗੜ੍ਹ ਰੋਡ ਤੇ ਕਿਸ ਨੂੰ ਚੜ੍ਹਨ ਹੀ ਨਹੀਂ ਸੀ ਦਿੱਤਾ ਜਾ ਰਿਹਾ। ਸੋ ਉਹ ਤੁਹਾਨੂੰ ਦਿੱਕਤ ਆ ਸਕਦੀ ਹੈ। ਅਦਰਵਾਈਜ਼ mock drill nawanshahr ਚ ਨਹੀਂ ਹੋ ਰਹੀ। ਕਿਹੜੇ ਸ਼ਹਿਰਾਂ 'ਚ ਹੋ ਰਹੀ ਮੈਂ ਤੁਹਾਨੂੰ ਦੱਸ ਦਿੰਦਾ। ਅੰਮ੍ਰਿਤਸਰ ਵਿੱਚ ਹੋਣੀ ਹੈ ਜੀ, ਬਠਿੰਡਾ 'ਚ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਬਟਾਲਾ, ਅਬੋਹਰ, ਚੰਡੀਗੜ੍ਹ, ਬਰਨਾਲਾ, ਪਟਿਆਲਾ, ਪਠਾਨਕੋਟ, ਹਲਵਾਰਾ, ਆਦਮਪੁਰ, ਕੋਟਕਪੁਰਾ, ਇਹਨਾਂ ਸ਼ਹਿਰਾਂ ਵਿੱਚ ਹੋਣੀ ਹੈ। ਔਰ ਇਹਨਾਂ ਨੂੰ ਕੈਟਾਗਰਾਈਜ਼ ਵੀ ਕੀਤਾ ਗਿਆ ਤੇ ਪੰਜਾਬ ਦੇ ਜਿਹੜੇ ਸ਼ਹਿਰ ਆ ਉਹ ਕੈਟਾਗਰੀ ਨੰਬਰ 2 ਤੇ ਕੈਟਾਗਰੀ ਨੰਬਰ 3 ਚ ਆਉਂਦੇ ਆ। ਬੇਸਿਕਲੀ ਜ਼ਿਆਦਾ ਜਿੱਥੇ ਛਾਉਣੀਆਂ ਆ ਜਾਂ ਕਹਿ ਲਓ ਕਿ ਮਿਲਟਰੀ ਕੈਂਪਸ ਨੇ ਉੱਥੇ ਹੀ ਆ। ਹੁਣ ਇਹ ਹੁੰਦੀ ਕੀ ਆ ਜੀ mock drill ਵਿੱਚ 5 ਸਟੈਪ ਜਿਹੜੇ ਹੁੰਦੇ ਕੀ ਆ? ਪਹਿਲਾਂ ਤਾਂ ਜਿਹੜੇ ਸਾਇਰਨ, ਵਾਰਨਿੰਗ ਸਾਇਰਨ ਹੁੰਦੇ ਆ, ਜਿਵੇਂ ਹੂਟਰ ਨਹੀਂ ਹੁੰਦੇ ਵੂ ਜਿਵੇਂ ਵੱਜਦੇ ਆ, ਉਹ ਵਾਰਨਿੰਗ ਸਾਇਰਨ ਹੂਟਰ ਮਤਲਬ ਤੁਹਾਨੂੰ ਚੁਕੰਨੇ ਕਰਨਾ ਕਿ ਕੁਝ ਹੋਣ ਵਾਲਾ ਹੈ, ਵਾਰਨਿੰਗ ਹੈ, ਚੁਕੰਨੇ ਹੋ ਜਾਓ। ਜਿਵੇਂ ਆਪਾਂ ਇੱਥੇ ਦੇਖਦੇ ਹਾਂ ਕਿ ਕਈ ਵੇਲੇ ਗੰਨਾ ਮਿਲ ਚ ਅੱਗੇ ਪਹਿਲਾਂ ਹੂਟਰ ਵੱਜਦਾ ਹੁੰਦਾ ਸੀ, ਹੁਣ ਤਾਂ ਮੇਰੇ ਖਿਆਲ ਸੁਣਾਈ ਨਹੀਂ ਦਿੰਦਾ, ਪਹਿਲਾਂ ਤਾਂ ਬਹੁਤ ਜ਼ੋਰ ਦੀ ਸੁਣਦਾ ਹੁੰਦਾ ਸੀਗਾ। ਤਾਂ ਉਹ ਤਾਂ ਚਲੋ ਇਹ ਸੀ ਕਿ ਜੌਬ ਤੇ ਆ ਜਾਓ, ਉਹਨਾਂ ਲਈ ਹੁੰਦਾ ਸੀ ਜਿਹੜੀ ਘੰਟੀ ਵੱਜਦੀ ਸੀ, ਇਹ ਵਾਰਨਿੰਗ ਸਾਈਨ ਆ। ਤਾਂ ਉਹਨਾਂ ਤੋਂ ਤੁਹਾਨੂੰ ਕੱਲ ਜਾਗਰਿਤ ਕੀਤਾ ਜਾਵੇਗਾ, ਸੁਚੇਤ ਕੀਤਾ ਜਾਵੇਗਾ। ਫਿਰ ਹੁੰਦਾ ਬਲੈਕ ਆਊਟ ਡਰਿਲ, ਮਤਲਬ ਸਾਰੀਆਂ ਲਾਈਟਾਂ ਬੰਦ ਕੀਤੀਆਂ ਜਾਂਦੀਆਂ ਤਾਂ ਜੋ ਜਿਹੜੇ ਏਅਰਕ੍ਰਾਫਟ ਦੁਸ਼ਮਣ ਦੇਸ਼ ਦੇ ਆ, ਜੇ ਉਹ ਸਾਡੇ ਦੇਸ਼ ਵਿੱਚ ਐਂਟਰ ਕਰ ਜਾਂਦੇ ਆ, ਉਹਨਾਂ ਨੂੰ ਹੇਠਾਂ ਨਜ਼ਰ ਨਾ ਆਵੇ ਕਿ ਇੱਥੇ ਸਿਵਿਲੀਅਨਸ ਰਹਿੰਦੇ, ਇੱਥੇ ਲੋਕ ਰਹਿੰਦੇ ਆ ਜਾਂ ਮਿਲਟਰੀ ਕੈਂਪਸ ਹੈਗੇ ਆ। ਤਾਂ ਉਹ ਜਿਹੜਾ ਹੁੰਦਾ ਕਿ ਬਲੈਕ ਆਊਟ ਡਰਿਲ ਹੁੰਦੀ ਹੈ ਕਿ ਪੂਰੀਆਂ ਬੱਤੀਆਂ ਬੁਝਾ ਦਿੱਤੀਆਂ ਜਾਂਦੀਆਂ, ਈਵਨ ਤੁਸੀਂ ਫੋਨ ਦੀ ਲਾਈਟ ਵੀ ਨਹੀਂ ਜਗਾਣੀ ਹੁੰਦੀ। ਜੇ ਫੋਨ ਦੀ ਲਾਈਟ ਜਗਾ ਦੇਣੇ ਤਾਂ ਏਅਰਕ੍ਰਾਫਟ ਡਿਟੈਕਟ ਕਰ ਲੈਂਦੇ ਆ, ਲੱਭ ਲੈਂਦੇ ਕਿ ਥੱਲੇ ਬੰਦਾ ਕੋਈ ਹੈ, ਥੱਲੇ ਲਾਈਟ ਹੈਗੀ ਹੈ, ਇੱਥੇ ਬੰਦੇ ਹੋ ਸਕਦਾ ਰਹਿੰਦੇ ਹੋਣ, ਹੋ ਸਕਦਾ ਇੱਥੇ ਮਿਲਟਰੀ ਕੈਂਪਸ ਹੋਣ, ਤਾਂ ਬਲੈਕ ਆਊਟ ਹੋ ਜਾਂਦਾ। ਔਰ 1971 ਵਿੱਚ ਜਿਹੜਾ ਬਲੈਕ ਆਊਟ ਹੈ ਇਹ ਬੰਗਲਾਦੇਸ਼ ਵਿੱਚ ਪਹਿਲੀ ਵਾਰ ਪ੍ਰੈਕਟਿਸ ਕੀਤਾ ਗਿਆ ਸੀਗਾ। ਫਿਰ ਤੀਜਾ ਹੁੰਦਾ ਸੇਫਟੀ ਟ੍ਰੇਨਿੰਗ, ਤੁਸੀਂ ਮਤਲਬ ਵੀ ਅਸੁਰੱਖਿਅਤ ਜਗ੍ਹਾ ਤੋਂ ਸੁਰੱਖਿਅਤ ਜਗ੍ਹਾ ਤੱਕ ਕਿਵੇਂ ਜਾਣਾ ਹੈ, ਤੁਹਾਨੂੰ ਬੰਕਰਸ ਵਿੱਚ ਕਿਵੇਂ ਛੱਡ ਕੇ ਆਉਣਾ, ਕਿਉਂਕਿ ਜੇ ਬੰਬ ਬਾਰੀ ਕੀਤੀ ਜਾ ਰਹੀ ਹੈ ਤਾਂ ਤੁਸੀਂ ਆਪਣਾ ਬਚਾਅ ਕਿਵੇਂ ਕਰਨਾ, ਉਹ ਹੁੰਦੀ ਹੈ ਜੀ ਸੇਫਟੀ ਟ੍ਰੇਨਿੰਗ। ਚੌਥਾ ਹੁੰਦਾ ਕੈਮੋਫਲੇਜ ਪ੍ਰੈਕਟਿਸ, ਕੈਮੋਫਲੇਜ ਪ੍ਰੈਕਟਿਸ। ਇਹਦੇ ਵਿੱਚ ਮਿਲਟਰੀ ਦੇ ਕੈਂਪਸ ਜਿਹੜੇ ਹੁੰਦੇ ਆ, ਜਿਹੜੇ ਪਾਵਰ ਪਲਾਂਟਸ ਹੁੰਦੇ ਆ, ਉਹਨਾਂ ਨੂੰ ਕਵਰ ਕਰਨਾ ਹੁੰਦਾ। ਸਿਵਿਲੀਅਨਸ ਵੀ ਜਿਹੜੇ ਮਿਲਟਰੀ ਦੇ ਸਾਡੇ ਭਰਾ ਨੇ, ਫੌਜੀ ਨੇ, ਸੋਲਜਰਸ ਨੇ, ਉਹਨਾਂ ਦੀ ਮਦਦ ਕਰਦੇ ਤਾਂ ਜੋ ਉਹਨਾਂ ਦੇ ਕੈਂਪਸ ਨੂੰ ਕਵਰ ਕੀਤਾ ਜਾਵੇ, ਤਾਂ ਜੋ ਸਾਡਾ ਵੱਡਾ ਨੁਕਸਾਨ ਨਾ ਹੋਵੇ, ਔਰ ਉਹ ਆਪ ਵੀ ਕਵਰ ਕਰਦੇ ਆ। ਪੰਜਵਾਂ ਸਟੈਪ ਹੁੰਦਾ ਇਵੈਕਿਊਏਸ਼ਨ, ਮਤਲਬ ਹਾਈ ਰਿਸਕ ਏਰੀਏ ਤੋਂ ਤੁਸੀਂ ਸੇਫ ਜ਼ੋਨ ਤੱਕ ਜਾਣਾ, ਸੁਰੱਖਿਆ ਬੰਕਰਾਂ ਤੱਕ ਜਾਣਾ। ਤਾਂ ਤੁਹਾਨੂੰ ਜਾਗਰੂਕ ਕਰਨਾ, ਮੇਨ ਗੱਲ ਇਹ ਹੁੰਦੀ ਆ ਕਿ ਤੁਹਾਨੂੰ ਜਾਗਰੂਕ ਕਰਨਾ ਕਿ ਐਮਰਜੈਂਸੀ ਵਰਗੀ ਸਥਿਤੀ ਵਿੱਚ ਤੁਸੀਂ ਆਪਣਾ ਬਚਾਅ ਕਿਵੇਂ ਕਰਨਾ ਹੈ, ਆਪਣੇ ਪਰਿਵਾਰ ਦਾ ਕਿਵੇਂ ਬਚਾਅ ਕਰਨਾ ਤੇ ਦੇਸ਼ ਦਾ ਸਾਥ ਕਿਵੇਂ ਦੇਣਾ।
ਐਮਰਜੈਂਸੀ ਵਰਗੀ ਰੱਬ ਕਰੇ ਸਥਿਤੀ ਨਾ ਬਣੇ, ਇਹ ਸਾਡੀ ਰੱਬ ਅੱਗੇ ਬੇਨਤੀ ਹੈ। ਲੇਕਿਨ ਹੁਣ ਐਮਰਜੈਂਸੀ ਕਰਾਈ, ਐਮਰਜੈਂਸੀ ਵਰਗੀ ਸਥਿਤੀ ਲਈ ਤਿਆਰ ਕਿਉਂ ਕੀਤਾ ਜਾਂਦਾ? ਜਿਵੇਂ ਆਪਾਂ ਸਮਝੀਏ ਕਿ ਭਲਵਾਨ ਹੁੰਦੇ ਆ, ਘੁਲਣ ਤੋਂ ਪਹਿਲਾਂ ਟ੍ਰੇਨਿੰਗ ਕਰਦੇ ਆ ਵੀ ਜੇ ਉਹਨਾਂ ਦੀ ਤਾਂ ਘੋਲ ਹੋਣੀ ਹੁੰਦੀ ਆ, ਪਰ ਇਹ ਉਸੇ ਤਰੀਕੇ ਆ ਕਿ ਜੇ ਐਮਰਜੈਂਸੀ ਵਰਗੀ ਸਥਿਤੀ ਬਣ ਗਈ, ਪਹਿਲਾਂ ਤਿਆਰੀ ਰੱਖੋ ਕਿ ਉਦੋਂ ਕਰਨਾ, ਕਿਉਂਕਿ ਜ਼ਿੰਦਗੀ ਦਾ ਸਵਾਲ ਹੈ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਬਣ ਜਾਂਦੀ ਹੈ ਜਦੋਂ ਕਿਤੇ ਐਮਰਜੈਂਸੀ ਵਰਗੇ ਹਾਲਾਤ ਬਣ ਜਾਣ। ਪਰ ਉਮੀਦ ਕਰਦੇ ਆ ਹਾਲਾਤ ਸੁਖਾਵੇਂ ਰਹਿਣ, ਕਿਉਂਕਿ ਜੰਗ ਨਾਲ ਕਿਸੇ ਨੇ ਕੁਝ ਨਹੀਂ ਖੱਟਿਆ, ਮਰਨੇ ਉੱਧਰ ਵੀ ਆ, ਮਰਨੇ ਲੋਕ ਇੱਧਰ ਵੀ ਆ। ਲੇਕਿਨ ਪਾਕਿਸਤਾਨ ਨੂੰ ਇਦਾਂ ਜ਼ਰੂਰ ਚਾਹੀਦਾ ਸੀਗਾ ਕਿ ਜਿਹੜੇ ਆਤੰਕਵਾਦੀਆਂ ਨੇ, ਜਿਨ੍ਹਾਂ ਨੇ 26 ਬੇਕਸੂਰ ਲੋਕਾਂ ਦੀ ਹੱਤਿਆ ਕੀਤੀ, ਜਿਵੇਂ ਇੰਡੀਆ ਉਹਨਾਂ ਨੂੰ ਲੱਭਦਾ ਪਿਆ, ਭਾਰਤ ਦੇਸ਼ ਉਹਨਾਂ ਨੂੰ ਚੱਪੇ ਚੱਪੇ 'ਚ ਲੱਭਦਾ ਪਿਆ, ਜੇ ਉਹ ਵੀ ਇੱਕ ਵਾਰੀ ਸਟੈਂਡ ਲੈ ਕੇ ਕਹਿ ਦਿੰਦੇ ਕਿ ਅਸੀਂ ਵੀ ਇੰਡੀਆ ਦੇ ਨਾਲ ਅਸੀਂ ਇਹਨਾਂ ਜਿਹੜੇ ਹਰਾਮਖੋਰ ਅੱਤਵਾਦੀ ਆ ਇਹਨਾਂ ਨੂੰ ਫੜ ਕੇ ਤੁਹਾਡੇ ਹਵਾਲੇ ਕਰਾਂਗੇ, ਤੁਸੀਂ ਇਹਨਾਂ ਨੂੰ ਚੌਂਕ 'ਚ ਫਾਂਸੀ ਦਿਓ, ਤਾਂ ਇਉਂ ਲੱਗਣਾ ਸੀ ਕਿ ਯਾਰ ਸਾਡਾ ਗੁਆਂਢੀ ਦੇਸ਼ ਸਾਡੇ ਨਾਲ ਭਰਾਵਾਂ ਵਾਂਗਰੋਂ ਜਿਹੜਾ ਟਰੀਟ ਕਰਦਾ, ਸਾਡੇ ਨਾਲ ਹਮਾਇਤ ਰੱਖਦਾ। ਪਰ ਜਿਹੜਾ ਉਹ ਮੁੜ ਕੇ ਮੁੱਛ ਨੂੰ ਮਰੋੜਾ ਦੇਣ ਲੱਗ ਪਏ, ਬਸ ਉਹੀ ਫਿਰ ਤੁਹਾਨੂੰ ਪਤਾ ਕਿ ਪੰਜਾਬੀਆਂ ਨੂੰ ਨਹੀਂ ਭਾਉਂਦਾ, ਇੰਡੀਆ ਨੂੰ ਨਹੀਂ ਭਾਉਂਦਾ। ਉਹ ਕਹਿੰਦੇ ਆ ਨਾ ਕਿ ਬਿੱਲਾ ਦੁੱਧ 10 ਵਾਰੀ ਪੀਂਦਾ ਪੀ ਜਵੇ, ਲੇਕਿਨ ਜੇ ਮੁੱਛ ਨੂੰ ਤਾਉ ਦਊਗਾ ਫਿਰ ਤਾਂ ਗੜਵੀ ਮਾਰ ਕੇ ਥੱਲੇ ਸਿੱਟਣਾ ਹੀ ਪੈਣਾ। ਸੋ ਤੁਹਾਨੂੰ ਕੱਲ ਐਮਰਜੈਂਸੀ ਸਥਿਤੀ ਲਈ ਤਿਆਰ ਕੀਤਾ ਜਾਣਾ ਔਰ ਨਵੇਂ ਸ਼ਹਿਰ ਵਿੱਚ mock drill ਨਹੀਂ ਹੋ ਰਹੀ, ਇਹ ਤੁਹਾਨੂੰ ਦੱਸ ਦਿੰਨੇ ਆ, ਕਿਉਂਕਿ ਮੈਂ ਦੋ ਤਿੰਨ ਜਗ੍ਹਾ 'ਚ ਦੁਕਾਨਾਂ ਤੇ ਗਿਆ ਤਾਂ ਉੱਥੇ ਮੈਨੂੰ ਇਹੀ ਪੁੱਛਿਆ ਗਿਆ ਕਿ ਭਾਜੀ ਇਹ ਮੌਕ ਕੀ ਹੈ? ਮੈਂ ਕਿਹਾ ਮੌਕ ਨਹੀਂ ਹੈ, mock drill ਹੈ। ਤਾਂ ਇਹ ਇੱਕ ਅਭਿਆਸ ਹੈ, ਇੱਕ ਟ੍ਰੇਨਿੰਗ ਹੈ, ਇੱਕ ਐਕਸਰਸਾਈਜ਼ ਹੈ, ਜੋ ਜਿਹੜੇ ਸ਼ਹਿਰ ਹੈ ਮੈਂ ਉਹਨਾਂ ਦੇ ਨਾਮ ਦੱਸ ਦਿੱਤੇ, ਉੱਥੇ ਹੋਣੀ ਹੈ। 16-17 ਸ਼ਹਿਰਾਂ ਵਿੱਚ, ਨਵਾਂ ਸ਼ਹਿਰ 'ਚ ਇਹ ਨਹੀਂ ਹੋ ਰਹੀ। ਹਾਂ, ਹੋ ਸਕਦਾ ਸੀਐਮ ਸਾਹਿਬ ਕੱਲ ਆਉਣ, ਹੱਲੇ ਸੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਫਿਰ ਤੁਹਾਡੀ mock drill ਵੈਸੀ ਹੋ ਜਾਣੀ ਹੈ, ਕਿਉਂਕਿ ਤੁਹਾਨੂੰ ਜਾਂ ਪਿੱਛੇ ਰੋਕ ਦੇਣਾ ਜਾਣਾ, ਉਹਨਾਂ ਨੇ ਕਹਿਣਾ ਕਿ ਅੱਗੇ ਨਹੀਂ ਜਾ ਸਕਦੇ ਜੀ, ਇੱਥੇ ਧੁੱਪੇ ਹੀ ਖੜੇ ਰਹੋ। ਜਿਵੇਂ ਪਿਛਲੀ ਵਾਰ ਚੰਡੀਗੜ੍ਹ ਰੋਡ ਬੰਦ ਕਰ ਦਿੱਤਾ ਸੀਗਾ, ਜਿਨ੍ਹਾਂ ਨੇ ਚੜ੍ਹਨਾ ਸੀ ਉਹਨਾਂ ਨੂੰ ਚੜ੍ਹਨ ਨਹੀਂ ਸੀ ਦਿੱਤਾ ਜਾ ਰਿਹਾ, ਜਿਨ੍ਹਾਂ ਨੇ ਉਤਰਨਾ ਸੀ ਉਹਨਾਂ ਨੂੰ ਉਤਰਨ ਨਹੀਂ ਦਿੱਤਾ ਜਾ ਰਿਹਾ ਸੀ, ਜਿਨ੍ਹਾਂ ਨੇ ਦਵਾਈ ਲੈਣ ਜਾਣੀ ਸੀ ਉਹਨਾਂ ਨੂੰ ਵੀ ਕਿਹਾ ਜਾ ਰਿਹਾ ਸੀ ਕਿ ਡਿਵਰਟ ਹੋ ਕੇ ਫਿਰ ਤੁਸੀਂ ਜਾਓ। ਸੋ ਇਹ ਪੂਰੀ ਇਨਫੋਰਮੇਸ਼ਨ ਜਿਹੜੀ ਆ ਉਹ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ। ਤੇ ਨਵਾਂਸ਼ਹਿਰ ਏਰੀਆ ਜਿਹੜਾ ਜਿੰਨੀ ਕੁ ਮੈਂ ਸਟੱਡੀ ਕਰ ਪਾਇਆ, ਉਹ ਕਹਿੰਦੇ ਕਿ ਇੱਥੇ ਜਿਵੇਂ ਆਪਣੇ ਮਿਲਟਰੀ ਕੈਂਪਸ ਤਾਂ ਹੈ ਹੀ ਨਹੀਂ ਆ, ਤਾਂ ਇਹ ਭੁਚਾਲ ਵਾਲੇ ਜ਼ੋਨ ਚ ਆਉਂਦਾ, ਲੇਕਿਨ ਇਹ ਇਸ ਤਰੀਕੇ ਜਿਹੜਾ ਸਿਵਲ ਡਿਫੈਂਸ mock drill ਹੋਣੀ ਹੈ ਉਹ ਨਵਾਂਸ਼ਹਿਰ ਚ ਕੱਲ ਨਹੀਂ ਹੋਣੀ। ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਸੀਂ ਸਾਡੇ ਤੋਂ ਜਾਣਨਾ ਚਾਹੁੰਦੇ ਸੀ ਉਹ ਅਸੀਂ ਤੁਹਾਡੇ ਤੱਕ ਪਹੁੰਚਾ ਦਿੱਤੀ। ਬਹੁਤ ਬਹੁਤ ਸ਼ੁਕਰੀਆ।